ਤਾ ਦਿਨ ਸਵੇਰੀ ਸਾਡਾ ਲੋਹਾ ਚੱਕਿਆ ਗਿਆ ਬੋਰ ਵਾਲਾ ਸ਼ਾਮ ਨੂੰ 4:7 ਵਜੇ ਆ ਗਏ ਸੀ ਇਹ ਚੋਰ ਇਹ ਆ ਗਏ ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਜੇਕਰ ਉਹ ਅਸੀਂ ਬਾਹਰ ਕੱਢ ਰਹੇ ਸੀ ਇੱਕ ਨੇ ਛੂਰਾ ਮਾਰਿਆ ਮੈਂ ਗੁੱਟ ਤੋਂ ਫੜ ਲਿਆ ਉਸ ਤੋਂ ਬਾਅਦ ਇਹ ਜੀ ਚੀਜ਼ਾਂ پتہ ਨਹੀਂ ਕਿਹਾ ਕੁਝ ਮਾਰਿਆ ਮੈਨੂੰ ਪੱਤਣ ਲੱਗਿਆ ਮੈਂ ਥੱਲੇ गिर ਗਿਆ ਸੀਗਾ ਜੀ ਬਈ ਹੁਣ ਵਿਕਰਮਜੀਤ ਹੈ ਜੀ ਇਹ ਲੋਕ ਕਿਤੇ ਹੋ ਰਹੇ ਨੇ ਜੀ ਅਸੀਂ ਵੀਰ ਜੀ ਦੀ ਮੜੀਆਂ ਜੀ ਕੰਮ ਕਰਦੇ ਸੇਵਾਦਾਰ ਨੇ ਜੀ ਠੀਕ ਹਾਂ ਜੀ ਉੱਤੇ ਵੀ ਜੀ ਇਸ ਤਰ੍ਹਾਂ ਕਿ ਅਸੀਂ ਉੱਥੇ ਬੋਰ ਕਰਾ ਰਹੇ ਹਗੇ ਤਾਂ ਦਿਨ ਸਵੇਰੀ ਸਾਡਾ ਲੋਹਾ ਚੱਕਿਆ ਗਿਆ ਬੋਰ ਵਾਲਾ ਤੇ ਸ਼ਾਮ ਨੂੰ 4:30 ਵਜੇ ਆ ਗਏ ਸੀ ਇਹ ਚੋਰ ਇਹ ਆ ਗਏ ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਇੱਕ ਨੂੰ ਅਸੀਂ ਬਾਹਰ ਕੱਢ ਰਹੇ ਸੀ ਇੱਕ ਨੇ ਛੋਰਾ ਮਾਰਿਆ ਮੈਂ ਗੁੱਟ ਤੋਂ ਫੜ ਲਿਆ ਉਸ ਤੋਂ ਬਾਅਦ ਇਹ ਜੀ ਚੀਜ਼ਾਂ ਪਤਾ ਨਹੀਂ ਕਿਆ ਕੁਝ ਮਾਰੀਆਂ ਮੈਨੂੰ ਪਤਾ ਨਹੀਂ ਲੱਗਿਆ ਮੈਂ ਥੱਲੇ ਗਿਰ ਗਿਆ ਸੀਗਾ ਬਾਕੀ ਸਾਡਾ ਉੱਥੇ ਟੂਟੀਆਂ ਅੱਜ ਦਿਨੇ ਕੋਲ ਜਿੱਦਣੇ ਸ਼ਾਮ ਨੂੰ ਰਾਤੀ ਟੂਟੀਆਂ ਖੋਲ ਦਿੰਦੇ ਨੇ ਸਾਡੀਆਂ ਟੋਟੀਆਂ ਜਿਹੜੀਆਂ ਲੱਗੀਆਂ ਹੋਏ ਉਹ ਚੋਰੀ ਹੋ ਜਾਂਦਾ ਲੋਹਾ ਚੋਰੀ ਹੋ ਜਾਂਦਾ ਜੀ ਪਿੱਛੋਂ ਬਾਈਕ ਚੋਰੀ ਹੋ ਜਾਂਦਾ ਲੋਕਾਂ ਦੀ ਡਿੱਗੀਆਂ ਖੋਲ ਦਿੰਦੇ ਨੇ ਡਿੱਗੀਆਂ ਜਿਹੜੇ ਕੈਸ਼ ਹੁੰਦਾ ਉਹ ਵੀ ਕੱਢ ਲੈਂਦੇ ਨੇ ਜੀ ਇਹਨਾਂ ਦੀ ਰੋਕਣ ਦੀ ਕੋਸ਼ਿਸ਼ ਕਰੋ ਤਾਂ ਇਹਨਾਂ ਦਾ ਹੱਤਾ ਬਾਈ ਕਰੀ ਮੜੀਆਂ ਦੇ ਵਿੱਚ ਉਹਨਾਂ ਜਿਵੇਂ ਹਮੇਸ਼ਾ ਜੀ ਹੈਗੀ ਹੈ ਜੀ ਕਿ ਮੇਰੀ ਕਾਰਵਾਈ ਹੁੰਦੀ ਹੈ ਵਾ ਕਾਰਵਾਈ ਸਹੀ ਹੋਣੀ ਚਾਹੀਦੀ ਜੇ ਇਨਸਾਫ ਮਿਲਣਾ ਚਾਹੀਦਾ ਜੀ ਪਹਿਲਾਂ ਵੀ ਚੋਰੀ ਹੋਈ ਹੈ ਪਹਿਲਾਂ ਬਥੇਰੀ ਬਾਰੀ ਚੋਰੀ ਹੋਈ ਹੈ ਜੀ ਬਹੁਤ ਭਰੀ ਹੋਈ ਚੋਰੀ ਉੱਥੇ ਕੀ ਕਹਲਾ ਜਦੋਂ ਲੋਕਾਂ ਦੇ ਲੋਕਰਿਕਾ ਚੋਰੀ ਰੋਜ਼ ਸਮਸ਼ਾਨ ਘਾਟਾ ਦੀ ਚੋਰੀ ਹੋਣਾ ਸੀ ਸੀ ਉਹਤੇ ਵੀ ਦੇਖੋ ਲੋਕੀਦਾਨ ਕਰਕੇ ਜਾਂਦੇ ਨੇ ਉਥੇ ਵਧੀਆ ਰੱਖਣਾ ਉਥੇ ਚੋਰ ਇਹ ਵੀ ਨਹੀਂ ਛੱਡਦੇ ਕਿ ਉਥੇ ਦੇ ਟੂਟੀਆਂ ਖੋਲ ਰਹੇ ਨੇ ਉਥੇ ਦੇ ਲੋਕਾਂ ਦੇ ਮੋਟਰਸਾਈਕਲ ਜਿਹੜੀ ਸਸਕਾਰ ਚੋਏ ਮੋਟਰਸਾਈਕਲ ਚੱਕੇ ਜਾ ਰਹੇ ਜੀ ਲੋਕਾਂ ਦੀ ਇੱਕੀਵਾ ਦੀ ਡਿੱਗੀ ਖੋਲੀ ਜਾ ਰਹੀ ਹੈ ਜੀ ਸਾਰੇ ਕੈਸ ਲੋਕਾਂ ਦੇ ਕੱਢ ਰਹੇ ਸਮਾਨ ਕੱਢਿਆ ਜਾ ਰਹੇ ਜੀ ਕਾਰਾਂ ਦੇ ਸੀਸੇ ਤੋੜ ਰਹੇ ਜੀ ਕਿ ਜਦੋਂ ਅਸੀਂ ਕਾਰਵਾਈ ਠੀਕ ਹੋਣੀ ਚਾਹੀਦੀ ਜੀ ਵਿੱਚ ਚੋ ਇਨਸਾਫ ਹੋਣਾ ਚਾਹੀਦਾ ਜੀ ਕਿੱਲੇ ਵੀ ਨਹੀਂ ਕੰਮ ਇਹ ਪੌਣੇ 7 ਵਜੇ ਹੋਇਆ ਜੀ ਚਲੋ ਜੀ ਸ਼ਾਮੀ ਜੀ ਬਹੁਤ ਪਾਣੀ